ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਮੇਰਾ ਨਾਮ ਮਨਮੀਤ ਕੌਰ ਹੈ ਤੇ ਮੈਂ ਯੂਨੀਵਰਸਿਟੀ ਆਫ ਕੈਲਗਰੀ ਪੜ੍ਹਦੀ ਹਾਂ, ਜਿੱਥੇ ਮੈਂ ਆਪਣੀ ਬੈਚਲਰਸ ਪੂਰੀ ਕਰਦੀ ਹਾਂ ਕਨੀਸੀਓਲੋਜੀ ਦੇ ਵਿੱਚ। ਅੱਜ ਆਪਾਂ ਇੱਥੇ ਆਏ ਹਾਂ ਇਸ ਮਹੀਨੇ ਦੀ Punjabi Health Series ਦੇ ਨਾਲ ਜੁੜਨ ਵਾਸਤੇ। ਅਸੀਂ ਇਹ ਪ੍ਰੋਗਰਾਮ ਪਿਛਲੇ ਸਾਲ ਹੀ ਸ਼ੁਰੂ ਕੀਤਾ ਅਤੇ ਇਸ ਦੇ ਨਾਲ ਸਾਡਾ ਮਕਸਦ ਹੈ ਕਿ ਅਸੀਂ ਵੱਖਰੇ ਵੱਖਰੇ ਪ੍ਰਸੰਗ ਤੁਹਾਡੇ ਲਈ ਤਿਆਰ ਕਰਕੇ ਤੁਹਾਨੂੰ ਆਮ ਮਾਨਸਿਕ ਤੇ ਸਰੀਰਕ ਰੋਗਾਂ ਬਾਰੇ ਸਿੱਖਿਆ ਦਈਏ ਅਤੇ ਆਪਣੇ ਸਿੱਖ ਪੰਥ ਵਿੱਚ ਸਭ ਨੂੰ ਪ੍ਰੇਰਿਤ ਕਰੀਏ ਕਿ ਇਸ ਮਨ ਤੇ ਤਨ ਦਾ ਕਿਵੇਂ ਖਿਆਲ ਰੱਖੀਏ ਤੇ ਤੰਦਰੁਸਤ ਰਹੀਏ। ਅੱਜ ਦੇ ਪ੍ਰਸੰਗ ਵਿੱਚ ਇਬਾਦਤ ਵਾਰਿੰਗ ਆਪਣੇ ਨਾਲ ਵਿਚਾਰ ਕਰਨਗੇ। ਇਬਾਦਤ ਨੇ ਆਪਣੀ BSc biological sciences ਵਿੱਚ ਪੂਰੀ ਕੀਤੀ ਹੈ ਤੇ ਕਮਿਊਨਿਟੀ health ਸਾਇੰਸਜ਼ ਵਿੱਚ ਆਉਣ ਵਾਲੇ ਮਾਸਟਰਸ ਦੇ ਵਿਦਿਆਰਥੀ ਹਨ। ਅੱਜ ਉਹ ਵਿਚਾਰ ਕਰਨਗੇ ਕਿ dementia ਜਾਂ ਦਿਮਾਗੀ ਕਮਜ਼ੋਰੀ ਕੀ ਹੈ, ਉਸ ਦੇ ਆਮ ਸੰਕੇਤ ਜੋ ਦਿਸਦੇ ਹਨ ਅਤੇ dementia ਦੇ ਕਾਰਨ ਕੀ ਹੋ ਸਕਦੇ ਨੇ, ਜਿਵੇਂ ਕਿ ਖੁਰਾਕ, ਕਸਰਤ, ਸਮਾਜਿਕ ਮਿਲਣਾ ਵਰਤਣਾ ਅਤੇ ਗੰਭੀਰ ਹਾਲਤਾਂ ਜੋ ਦਿਮਾਗ ਦੀ ਸਿਹਤ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ। ਇਸ ਦੇ ਨਾਲ ਨਾਲ ਉਹ ਸੱਭਿਆਚਾਰਕ ਤੌਰ ਤੇ ਕਮਜ਼ੋਰੀਆਂ ਨੂੰ ਘਟਾਉਣ ਵਾਸਤੇ ਅਤੇ ਪਰਿਵਾਰਾਂ ਅਤੇ ਭਾਈਚਾਰਿਆਂ ਦੇ ਅੰਦਰ ਸ਼ੁਰੂਆਤੀ ਪਛਾਣ ਅਤੇ ਸਹਾਇਤਾ ਦੇ ਮਹੱਤਵ ਨੂੰ ਉਜਾਗਰ ਕਰਨ ਲਈ ਢੁਕਵੇਂ ਨੀਤੀਆਂ ਨੂੰ ਵੀ ਸਾਂਝਾ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹੈਗਾ ਇਬਾਦਤ। ਜਿਵੇਂ ਮਨਮੀਤ ਨੇ ਦੱਸਿਆ, ਮੈਂ ਪਿਛਲੇ ਮਹੀਨੇ ਮੇਰੀ BSc University of Calgary ਦੇ ਵਿੱਚ ਫਿਨਿਸ਼ ਕੀਤੀ ਹੈ ਤੇ ਮੈਂ ਹੁਣ ਆਪਦੇ ਹੁਣ ਸਪਟੈਂਬਰ ਦੇ ਵਿੱਚ ਮਾਸਟਰਸ ਪ੍ਰੋਗਰਾਮ ਸ਼ੁਰੂ ਕਰਨਾ ਕਮਿਊਨਿਟੀ health ਸਾਇੰਸਿਸ ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਆ dementia ਬਾਰੇ, dementia ਕੀ ਹੈਗਾ, ਉਹਦੇ ਕਾਰਨ ਕੀ ਆ ਤੇ ਇਫ ਤੁਸੀਂ ਕੋਈ dementia ਦੇ ਮਰੀਜ਼ ਦੀ ਦੇਖਭਾਲ ਤੁਸੀਂ ਕਿਵੇਂ ਕਰ ਸਕਦੇ ਹੋ। ਇਸ ਪ੍ਰੈਜੈਂਟੇਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਇਸ ਫੀਲਡ ਦੀ ਕੋਈ ਐਕਸਪਰਟ ਨਹੀਂ ਹੈਗੀ, ਮੈਂ ਵੀ ਹਜੇ ਸਟੂਡੈਂਟ ਹਾਂ, ਮੈਂ ਇਸ ਟੌਪਿਕ ਬਾਰੇ ਪੜ੍ਹਦੀ ਹਾਂ। ਪਰ ਅੱਜ ਪ੍ਰੈਜੈਂਟੇਸ਼ਨ ਤੋਂ ਮੈਂ ਹੋਪ ਕਰਦੀ ਹਾਂ ਤੁਸੀਂ ਜਿਹੜਾ ਕੁਛ ਮੈਂ ਪੜ੍ਹਿਆ ਹੋਇਆ ਮੈਂ ਤੁਹਾਨੂੰ ਸਿਖਾਉਂਦੀ ਹਾਂ, ਫਿਰ ਤੁਸੀਂ ਆਪਦੇ ਘਰ ਇਫ ਤੁਹਾਨੂੰ ਕੋਈ ਪਤਾ ਜਿਹਨੂੰ dementia ਹੈਗਾ, ਤੁਸੀਂ ਉਹਨਾਂ ਦੀ ਕਿਵੇਂ ਮਦਦ ਕਰ ਸਕਦੇ ਹੋ। ਪਹਿਲੀ ਗੱਲ ਹੈਗੀ ਹੈ dementia ਕੀ ਹੈਗਾ। ਸਾਨੂੰ ਕਈ ਵਾਰੀ ਲੱਗਦਾ dementia ਬਸ ਇੱਕ ਯਾਦ ਦੀ ਬਿਮਾਰੀ ਆ, ਤੁਹਾਨੂੰ ਯਾਦ ਤੁਸੀਂ ਭੁੱਲ ਜਾਂਦੇ ਹੋ ਕੋਈ ਚੀਜ਼ਾਂ, ਤੁਸੀਂ ਨਾਮ ਕਿਸੇ ਦਾ ਭੁੱਲ ਜਾਂਦੇ ਹੋ, ਤੁਸੀਂ ਪਿਛਲੀਆਂ ਮੈਮਰੀਜ਼ ਭੁੱਲ ਜਾਂਦੇ ਹੋ, ਪਰ dementia ਬਸ ਇੱਕ ਯਾਦ ਦੀ ਬਿਮਾਰੀ ਨਹੀਂ ਹੈਗੀ। ਇਹਦੇ 'ਚ ਤੁਹਾਡੇ ਸਾਰੇ ਜਿਹੜੇ ਦਿਮਾਗ ਦੇ ਫੰਕਸ਼ਨ ਆ, ਜਿਹੜੇ ਤੁਸੀਂ ਕੋਗਨੀਸ਼ਨ ਨੂੰ ਕਹਿ ਲਓ, ਉਹਨੂੰ ਅਸਰ ਹੁੰਦਾ। ਜਿਵੇਂ ਤੁਹਾਨੂੰ ਅਟੈਂਸ਼ਨ ਦੀ ਪ੍ਰੋਬਲਮਸ ਆ ਸਕਦੀ, ਤੁਸੀਂ ਕੋਈ ਚੀਜ਼ ਨੂੰ ਅਟੈਂਸ਼ਨ ਨਹੀਂ ਪੇ ਕਰ ਸਕਦੇ। ਤੁਹਾਡੀ ਜਿਵੇਂ ਯਾਦ ਦੀ ਅਸੀਂ ਪਹਿਲਾਂ ਕਿਹਾ ਸੀਗਾ, ਤੁਹਾਨੂੰ ਪ੍ਰੋਬਲਮ ਸੋਲਵਿੰਗ ਅਤੇ ਤੁਹਾਡੀ ਬੋਲੀ 'ਚ ਵੀ ਪ੍ਰੋਬਲਮ ਆ ਸਕਦੀ ਆ। ਹੋਰ ਤਰ੍ਹਾਂ ਤੁਹਾਡੇ ਬਿਹੇਵੀਅਰ ਦੇ ਵਿੱਚ ਵੀ ਪ੍ਰੋਬਲਮ ਆ ਸਕਦੀ ਆ। ਤੁਹਾਨੂੰ ਗੁੱਸਾ ਜ਼ਿਆਦਾ ਛੇਤੀ ਚੜ੍ਹ ਸਕਦਾ, ਤੁਹਾਨੂੰ ਖਿਝ ਚੜ੍ਹ ਸਕਦੀ ਆ, ਤੁਹਾਨੂੰ ਜ਼ਿਆਦਾ ਦੁੱਖ ਲੱਗਣ ਲੱਗ ਜੂਗਾ, ਤੁਸੀਂ ਸੈਡਨੈਸ ਫੀਲ ਕਰ ਸਕਦੇ ਹੋ। ਐਂਡ ਜਿਹੜੇ ਤੁਸੀਂ ਦਿਨ ਤੋਂ ਦਿਨ ਐਕਟੀਵਿਟੀਜ਼ ਕਰਦੇ ਹੋ, ਜਿਵੇਂ ਰੋਜ਼ ਇਫ ਤੁਸੀਂ ਰੋਜ਼ ਡਰਾਈਵਿੰਗ ਕਰਦੇ ਹੋ, ਤੁਸੀਂ ਰੋਜ਼ ਕੁਕਿੰਗ ਕਰਦੇ ਹੋ, ਉਵੇਂ ਜਿਹੀਆਂ ਚੀਜ਼ਾਂ 'ਚ ਤੁਹਾਨੂੰ ਇੰਪੈਕਟ ਹੋ ਜਾਂਦਾ, ਤੁਸੀਂ ਉਹ ਫਿਰ ਚੀਜ਼ਾਂ ਨਹੀਂ ਕਰ ਸਕਦੇ। ਬਾਕੀ ਤੁਹਾਨੂੰ ਇਕੱਲੇ ਇਸ ਤੁਹਾਡੇ ਦਿਮਾਗ ਦੇ ਨਹੀਂ ਕਮਜ਼ੋਰੀ ਹੁੰਦੀ, ਤੁਹਾਡੀ ਨਿਗਾਹ ਕਮਜ਼ੋਰ ਹੋ ਸਕਦੀ ਆ, ਤੁਹਾਡੀ ਤੁਰਨ 'ਚ ਕਮਜ਼ੋਰੀ ਆ ਸਕਦੀ ਆ, ਤੁਹਾਡੀ ਬੈਲੈਂਸ 'ਚ ਵੀ ਕਮਜ਼ੋਰੀ ਆ ਸਕਦੀ ਆ। ਮੈਨੂੰ ਲੱਗਦਾ ਕਈ ਲੋਕਾਂ ਨੂੰ ਲੱਗਦਾ ਕਿ ਜਦੋਂ ਸਾਡੀ ਉਮਰ ਵੱਧ ਜਾਂਦੀ ਆ, ਸਾਨੂੰ dementia ਹੋਣਾ ਹੀ ਹੋਣਾ, ਪਰ ਇਹ dementia ਇੱਕ ਨੋਰਮਲ ਹੈ ਨਹੀਂ, ਨੋਰਮਲ ਪਾਰਟ ਆਫ ਏਜਿੰਗ ਨਹੀਂ ਹੈਗਾ। ਉਹ ਹੈਗਾ ਜਦੋਂ ਤੁਹਾਡੀ ਉਮਰ ਵੱਧ ਜਾਂਦੀ ਆ, ਤੁਹਾਡੀ ਯਾਦ ਦੇ ਵਿੱਚ ਥੋੜ੍ਹੀ ਬਹੁਤੀ ਪ੍ਰੋਬਲਮਸ ਆਉਂਦੀ ਆ, ਪਰ dementia ਨੋਰਮਲ ਨਹੀਂ ਹੁੰਦਾ, ਸਾਰਿਆਂ ਨੂੰ ਨਹੀਂ dementia ਆਉਂਦਾ ਹੈਗਾ। ਇੱਕ ਹੋਰ ਚੀਜ਼ dementia ਬਾਰੇ, ਇਹ ਟਾਈਮ ਤੋਂ ਟਾਈਮ ਲੈ ਕੇ ਇਹ ਜ਼ਿਆਦਾ ਖਤਰਨਾਕ ਹੋ ਜਾਂਦੀ ਹੈ। ਤੁਹਾਡੇ ਦਿਮਾਗ 'ਚ ਜ਼ਿਆਦਾ ਬੋਝ ਪੈ ਜਾਂਦਾ, ਤੁਹਾਨੂੰ ਮੈਮਰੀਜ਼ ਜ਼ਿਆਦਾ ਪ੍ਰੋਬਲਮ ਆ ਜਾਂਦੀਆਂ, ਤੁਸੀਂ ਹੌਲੀ ਹੌਲੀ ਸ਼ਾਇਦ ਤੁਸੀਂ ਖਾਣ ਨੂੰ ਭੁੱਲ ਜਾਂਦੇ ਆ, ਤੁਸੀਂ ਖਾਣਾ ਕਿਵੇਂ ਖਾਣਾ ਉਹ ਭੁੱਲ ਜਾਂਦੇ ਆ। ਉਹ ਸਾਰੇ ਟਾਈਮ ਤੋਂ ਟਾਈਮ ਬਾਅਦ ਉਹ ਜ਼ਿਆਦਾ it gets worse. ਕਈ ਜਿਹੜੀ ਅਸੀਂ ਸੋਚਦੇ ਹਾਂ ਤਾਂ dementia ਇੱਕ ਬਿਮਾਰੀ ਹੈਗੀ ਆ, ਪਰ dementia ਇੱਕ ਨਿਸ਼ਾਨੀ ਆ, ਇੱਕ ਸਮਝ ਲਓ, ਇੱਕ ਬਿਮਾਰੀ ਨਹੀਂ ਹੈਗੀ। ਸੋਚ ਲਓ ਜੇ ਜਿਹੜੀ dementia ਹੈਗੀ ਆ, ਉਹ ਇੱਕ ਛਤਰੀ ਨੂੰ ਸੋਚ ਲਓ, ਜਿਹੜੀ ਛਤਰੀ ਦੇ ਉੱਪਰ ਆ, ਉਹਨੂੰ dementia ਸੋਚ ਲਓ। ਜਿਹੜੀ ਨਿਸ਼ਾਨੀ ਆ ਗਈ, ਤੁਹਾਨੂੰ ਯਾਦ 'ਚ ਪ੍ਰੋਬਲਮ ਆ ਗਈ, ਤੁਹਾਨੂੰ ਖਿੱਚ ਚੜ੍ਹਨ ਲੱਗ ਗਈ, ਤੁਸੀਂ ਤੁਰਨਾ ਭੁੱਲ ਗਿਆ, ਜਿਹੜੀ ਉਹ ਛਤਰੀ ਦੇ ਵਿੱਚ ਆ ਗਿਆ, ਉਹ ਜਿਹੜੀਆਂ ਬਿਮਾਰੀਆਂ dementia ਨੂੰ ਕਾਜ਼ ਕਰਦੀਆਂ। ਇਹਨੂੰ ਕਾਫੀ ਸ਼ਾਇਦ ਤੁਸੀਂ ਸੁਣਿਆ ਹੋਊਗਾ, ਇੱਕ ਅਲਜ਼ਾਈਮਰਸ ਡਿਜ਼ੀਜ਼ ਹੈਗਾ, ਉਹ ਤੁਹਾਡੇ ਦਿਮਾਗ ਦੇ ਵਿੱਚ ਪਲੈਕਸ ਬਣ ਜਾਂਦੇ ਆ। ਹੋਰ ਵੀ ਕਾਜ਼ਸ ਹੈਗੇ ਆ, ਜਿਵੇਂ ਇਫ ਤੁਹਾਨੂੰ ਦਿਲ ਦੀ ਕੋਈ ਸਟ੍ਰੋਕ ਪ੍ਰੋਬਲਮ ਆ ਗਈ, ਤੁਹਾਡੇ ਦਿਮਾਗ ਨੂੰ ਇਫੈਕਟ ਹੁੰਦਾ, ਉਹਨੂੰ ਵੈਸਕੂਲਰ ਕੰਟਰੀਬਿਊਸ਼ਨ ਕਹਿ ਦਿੰਦੇ ਆ dementia ਨੂੰ। ਬਾਕੀ ਇੱਕ ਹੋਰ ਹੈਗਾ ਲੂਈ ਬਾਡੀ, ਫਰੰਟੋਟੈਂਪੋਰਲ, ਬਹੁਤ ਜ਼ਿਆਦਾ ਕਾਰਨ ਆ dementia ਕਰਕੇ, ਬਸ ਇੱਕ ਕਾਰਨ ਨਹੀਂ ਹੈਗਾ। ਇਹ ਸਾਰੀਆਂ ਬਿਮਾਰੀਆਂ ਤੁਹਾਨੂੰ dementia ਦੇ ਸਿੰਪਟਮਸ ਦਿਖਾ ਸਕਦੇ ਆ। Dementia ਦੀ ਗੱਲ ਕਰਨੀ ਬਹੁਤ ਜ਼ਰੂਰੀ ਆ ਕਾਫੀ ਕਾਰਨਾਂ ਵਾਸਤੇ। ਇੱਕ ਕਾਰਨ ਆ ਜਿਹੜੀ ਸਾਡੀ ਦੁਨੀਆ ਦੀ ਪਾਪੂਲੇਸ਼ਨ ਆ, ਉਹਨਾਂ ਦੀ ਉਮਰ ਵਧੀ ਜਾਂਦੀ ਆ।
2050 ਤੱਕ 15 ਕਰੋੜ ਲੋਕਾਂ ਨੂੰ dementia ਹੋ ਸਕਦਾ, ਤੇ ਇਸ ਇਕੱਲੇ ਮਰੀਜ਼ਾਂ ਨੂੰ ਨਹੀਂ ਇੰਪੈਕਟ ਹੁੰਦਾ, ਉਹਨਾਂ ਦੇ ਪਰਿਵਾਰਾਂ ਨੂੰ, health care system, social, Alberta Health Services, doctors ਨੂੰ। ਇੱਕ ਸਟੱਡੀ ਆਈ ਸੀ ਪਿਛਲੇ ਸਾਲ, ਉੱਥੇ ਦਿਖਾਇਆ ਜੇ ਜਦੋਂ ਮੌਤ ਹੋ ਜਾਂਦੀ ਆ, ਤੁਸੀਂ ਕਿਸੇ ਦੀ ਦੇਖਭਾਲ ਕਰਦੇ ਆ, ਇਹ $14.3 ਟ੍ਰਿਲੀਅਨ ਕਾਸਟ ਆ ਜਾਂਦਾ ਦੁਨੀਆ ਤੇ dementia ਬਾਰੇ। ਤਾਂ ਹੀ ਇਹਦੀ ਗੱਲ ਕਰਨ ਬਾਰੇ ਵੀ ਇੰਪੋਰਟੈਂਟ ਆ, ਸਪੈਸ਼ਲੀ ਸਾਡੀ ਕਮਿਊਨਿਟੀ ਦੇ ਵਿੱਚ ਜਿੱਥੇ ਡਾਇਗਨੋਸ ਘੱਟ ਹੁੰਦਾ, ਲੋਕੀ ਨੂੰ ਲੱਗਦਾ ਤੇ ਇਹ ਨੋਰਮਲ ਹੀ ਆ, ਜਦੋਂ ਸਾਡੀ ਉਮਰ ਵੱਧਦੀ ਆ ਸਾਨੂੰ ਯਾਦ 'ਚ ਪ੍ਰੋਬਲਮ ਆਈ ਜਾਣੀ ਆ। ਤੇ ਉਹ ਵੀ ਇਹਦੇ ਗੱਲ ਕਰਕੇ ਬਾਅਦ 'ਚ ਕੇਅਰ, ਕਲਚਰਲੀ ਅਪਰੋਪਰੀਏਟ ਕੇਅਰ ਜਿਹੜੀ ਹੁੰਦੀ ਆ, ਜਿਹੜੇ ਸਾਡੇ ਕਲਚਰ ਨਾਲ ਅਲਾਈਨ ਹੁੰਦੀ ਆ, ਉਹ ਮੀਟ ਹੋਊਗੀ। Dementia ਆਲਸੋ ਲੇਡੀਜ਼ ਨੂੰ ਜ਼ਿਆਦਾ ਇੰਪੈਕਟ ਹੁੰਦਾ, ਲੇਡੀਜ਼ ਨੂੰ ਜ਼ਿਆਦਾ ਰਿਸਕ ਹੈ dementia ਨਾਲੋਂ ਮੇਲਸ ਤੋਂ। ਇਹਦੇ 'ਚ ਕਾਫੀ ਕਾਰਨ ਹੁੰਦੇ ਆ। ਇੱਕ ਹੈਗਾ ਕਾਮਨ ਹੈਗਾ ਜਿਹੜੇ ਲੇਡੀਜ਼, ਉਹਨਾਂ ਦੀ ਉਮਰ ਮੇਲਸ ਨਾਲੋਂ ਲੰਬੀ ਹੁੰਦੀ ਆ। ਬਾਕੀ ਜਿਹੜੇ ਹਾਰਮੋਨਸ ਆ, ਲੇਡੀਜ਼ ਮੈਨੋਪੌਜ਼, ਉਹਦੇ ਨਾਲ ਵੀ ਅਸਰ ਹੁੰਦਾ dementia ਦੇ ਰਿਸਕ ਬਾਰੇ। ਉਹ ਵੀ ਜਿਵੇਂ ਵੂਮਨ ਘਰੇ ਲੋਕ ਬੱਚਿਆਂ ਦੀ ਟੇਕ ਕੇਅਰ ਕਰਦੇ ਆ, ਮੇਬੀ ਪੇਰੈਂਟਸ ਦੀ ਟੇਕ ਕੇਅਰ ਕਰਦੇ ਆ, ਸਟ੍ਰੈਸ ਹੁੰਦਾ, ਤੇ ਪਹਿਲਾਂ ਕੁੜੀਆਂ ਨੂੰ ਸਕੂਲ ਜਾਣ ਦਾ ਮੌਕਾ ਘੱਟ ਮਿਲਦਾ ਸੀ, ਉਹ ਵੀ dementia ਦੇ ਰਿਸਕ ਤੇ ਰੋਲ ਪਲੇ ਕਰਦਾ। ਜਿਹੜੇ 10 ਵਾਰਨਿੰਗ ਸਾਈਨਸ ਕਹਿ ਲਓ dementia ਦੇ ਰਿਸਕ ਬਾਰੇ, ਪਹਿਲਾਂ ਤਾਂ ਸਾਰਿਆਂ ਨੂੰ ਪਤਾ ਹੋਊਗਾ, ਯਾਦ 'ਚ ਪ੍ਰੋਬਲਮਸ ਆ ਜਾਂਦੀਆਂ। ਬਾਕੀ ਇਹ ਤੁਸੀਂ ਜਿਹੜੇ ਰੋਜ਼ ਕੰਮ ਕਰਦੇ ਆ, ਉਹ ਤੁਹਾਨੂੰ ਔਖੇ ਲੱਗਣ ਲੱਗ ਜਾਂਦੇ ਆ। ਸ਼ਾਇਦ ਤੁਸੀਂ ਰੋਜ਼ ਇੱਕ ਜਿਵੇਂ ਸਬਜ਼ੀ ਬਣਾਉਂਦੇ ਆ, ਉਹ ਤੁਸੀਂ ਸਬਜ਼ੀ ਤੁਸੀਂ ਭੁੱਲ ਜਾਂਦੇ ਆ। ਤੁਹਾਨੂੰ ਬੋਲੀ 'ਚ ਪ੍ਰੋਬਲਮ ਆ ਸਕਦੀ ਆ, ਤੁਸੀਂ ਟਾਈਮ ਭੁੱਲ ਜਾਂਦੇ ਆ, ਤੁਸੀਂ ਭੁੱਲ ਜਾਂਦੇ ਤੁਸੀਂ ਕਿੱਥੇ ਬੈਠੇ ਹੋ, ਤੁਹਾਨੂੰ ਭੁੱਲ ਜਾਂਦੇ ਤੁਸੀਂ ਕੀ ਸੱਚ ਆ ਕਿ ਨਹੀਂ ਸੱਚ, ਤੁਸੀਂ ਸਹੀ ਜਿਹੜਾ ਤੁਹਾਡੇ ਦਿਮਾਗ ਦਾ ਲੌਜਿਕ ਆ, ਉਹ ਤੁਸੀਂ ਭੁੱਲਣ ਲੱਗ ਜਾਂਦੇ ਆ। ਤੁਸੀਂ ਭੁੱਲ ਜਾਂਦੇ ਤੁਸੀਂ ਸਮਾਨ ਕਿੱਥੇ ਰੱਖਿਆ, ਕਿੱਥੇ ਨਹੀਂ ਰੱਖਿਆ। ਤੁਹਾਨੂੰ ਜਿਵੇਂ ਪਹਿਲਾਂ ਖਿਝ ਜ਼ਿਆਦਾ ਚੜ੍ਹਨ ਲੱਗ ਜਾਂਦੀ ਹੈ, ਤੁਹਾਨੂੰ ਗੁੱਸਾ ਚੜ੍ਹਨ ਲੱਗ ਜਾਂਦਾ, ਤੁਹਾਨੂੰ ਵਿਜ਼ੂਅਲ ਤੇ ਸਪੇਸ਼ਲ ਅਵੇਅਰਨੈਸ ਘੱਟ ਜਾਂਦੀ ਆ। ਉਹ ਵੀ ਤੁਸੀਂ ਕੰਮ ਕੰਮ ਕਰਨ ਨਹੀਂ ਰਾਜੀ ਹੈਗੇ, ਤੁਸੀਂ ਕੰਮ ਨਹੀਂ ਕਰਨਾ ਚਾਹੁੰਦੇ, ਤੁਸੀਂ ਬਾਹਰ ਲੋਕਾਂ ਨੂੰ ਮਿਲਣ ਫਿਰਨ ਨਹੀਂ ਚਾਹੁੰਦੇ। ਉਹ ਸਾਰੇ ਇੱਕ ਵਾਰਨਿੰਗ ਸਾਈਨ ਕਹਿ ਲਓ dementia ਬਾਰੇ। ਇਫ ਤੁਹਾਨੂੰ ਲੱਗਦਾ ਤੇ ਇਹ ਤੁਹਾਨੂੰ ਜਦੋਂ ਤੁਸੀਂ ਤੁਹਾਨੂੰ ਇਫ ਤੁਹਾਨੂੰ ਲੱਗਦਾ ਤੁਹਾਨੂੰ ਔਰ ਕਿਸੇ ਹੋਰ ਨੂੰ ਐਵੇਂ ਜਿਹੇ ਸਿੰਪਟਮਸ ਆਉਂਦੇ ਆ, ਕੋਈ ਫਰਕ ਨਹੀਂ ਪੈਂਦਾ, ਤੁਸੀਂ ਡਾਕਟਰ ਨਾਲ ਜਾ ਕੇ ਗੱਲ ਕਰ ਲਓ। ਤੁਹਾਡਾ ਫੈਮਿਲੀ ਡਾਕਟਰ ਬਹੁਤ ਵਧੀਆ ਰਿਸੋਰਸ ਹੈਗਾ ਕਿ ਇਹਨਾਂ ਨੇ ਤੁਹਾਨੂੰ ਜਿੰਨਾ ਅਰਲੀ ਜਾ ਸਕਦੇ ਆ ਉਹਨਾਂ ਜਾ ਕੇ ਗੱਲ ਕਰਕੇ ਤੁਹਾਡੇ ਮੇਬੀ ਇੱਕ ਕੋਗਨੀਟਿਵ ਟੈਸਟ ਕਹਿੰਦੇ ਉਹ ਕਰ ਸਕਦੇ, ਦੇਖ ਸਕਦੇ ਆ ਤੁਹਾਡੇ ਦਿਮਾਗ ਦੇ ਵਿੱਚ ਕੋਈ ਚੇਂਜਸ ਆ ਰਹੀਆਂ ਹੈ। ਕੋਈ ਮੈਡੀਕੇਸ਼ਨਸ ਵੀ ਹੈਗੀਆਂ dementia ਬਾਰੇ, ਪਰ ਕਾਫੀ ਨਹੀਂ ਹੈਗੀਆਂ। ਇਫ ਤੁਸੀਂ ਅਰਲੀ ਔਨ ਡਾਕਟਰ ਦੇ ਜਾ ਸਕਦੇ ਆ, ਸ਼ਾਇਦ ਤੁਹਾਨੂੰ ਇਹ ਮੈਡੀਕੇਸ਼ਨ ਨਾਲ ਇੰਪੈਕਟ ਹੋ ਸਕਦਾ। ਹਜੇ ਰਿਸਰਚ ਹੋਈ ਜਾਂਦੀ ਹੈ ਮੈਡੀਕੇਸ਼ਨ dementia ਬਾਰੇ ਤੇ ਉਹ ਹਜੇ ਅੰਡਰ ਰਿਵਿਊ ਹੈਗੀ ਆ, ਸ਼ਾਇਦ ਅਗਲੇ 5-7 ਸਾਲਾਂ 'ਚ ਉਹ ਆ ਸਕਦੀ ਆ।
ਜਿਹੜੇ ਕਾਰਨ ਹੈਗੇ ਆ dementia ਬਾਰੇ, ਇਹਨੂੰ ਦੋ ਤਰ੍ਹਾਂ ਦੇ ਕਾਰਨ ਕਹਿ ਸਕਦੇ ਆ। ਇੱਕ ਜਿਹੜੇ ਨਾਨ ਮੋਡੀਫਾਈਬਲ, ਜਿਹੜੇ ਤੁਸੀਂ ਨਹੀਂ, ਤੁਹਾਡੇ ਕੰਟਰੋਲ 'ਚ ਨਹੀਂ ਹੈਗੇ, ਤੁਸੀਂ ਨਹੀਂ ਚੇਂਜ ਕਰ ਸਕਦੇ। ਬਾਕੀ ਜਿਹੜੇ ਮੋਡੀਫਾਈਬਲ ਕਹਿ ਲਓ, ਜਿਹੜੇ ਤੁਸੀਂ ਚੇਂਜ ਕਰ ਸਕਦੇ ਆ। ਜਿਹੜੇ ਨਾਨ ਮੋਡੀਫਾਈਬਲ ਕਾਰਨ ਕਹਿ ਲਓ, ਤੁਹਾਡੀ ਉਮਰ ਹੋ ਗਈ। ਜਿਵੇਂ ਤੁਹਾਡੀ ਉਮਰ ਵੱਧਣੀ ਆ, ਤੁਹਾਡੇ dementia ਦਾ ਰਿਸਕ ਵੱਧ ਜਾਣਾ। ਬਾਕੀ ਤੁਹਾਡੇ ਜੈਨੇਟਿਕਸ ਜਿਹੜੇ ਹੈਗੇ ਆ, ਤੁਸੀਂ ਇੱਕ ਦੋ ਜੀਨਸ ਹੈਗੇ ਆ ਤੁਹਾਡੀ ਬਾਡੀ ਦੇ ਵਿੱਚ ਜਿਹੜਾ ਤੁਹਾਡੇ dementia ਦਾ ਰਿਸਕ ਵਧਾ ਸਕਦੇ ਆ। ਉਹ ਵੀ ਅਸੀਂ ਪਹਿਲਾਂ ਗੱਲ ਕੀਤੀ ਸੀ, ਲੇਡੀਜ਼ ਨੂੰ ਜ਼ਿਆਦਾ ਰਿਸਕ ਆ ਮੈਨ ਨਾਲੋਂ। ਜਿਹੜੇ ਮੋਡੀਫਾਈਬਲ ਰਿਸਕ ਕਾਰਨ ਹੈਗੇ ਆ, ਉਹ ਤੁਸੀਂ ਜਦੋਂ ਤੋਂ ਤੁਹਾਡਾ ਜਨਮ ਆ, ਤੁਸੀਂ ਪੂਰੀ ਜ਼ਿੰਦਗੀ ਉਹ ਕੰਟਰੋਲ ਕਰ ਸਕਦੇ ਹੋ, ਉਹ ਤੁਹਾਡਾ dementia ਦਾ ਰਿਸਕ ਘਟਾ ਸਕਦੇ ਆ। ਇਹ ਪਿਛਲੇ ਸਾਲ ਇੱਕ ਸਟੱਡੀ ਆਈ ਸੀ, ਕਹਿੰਦੇ ਤੁਸੀਂ ਆਹ ਜਿਹੜੇ ਮੈਂ ਤੁਹਾਨੂੰ ਕਾਰਨ ਦੱਸਦੀ ਹਾਂ, ਤੁਸੀਂ ਉਹ ਕੰਟਰੋਲ ਰੱਖ ਲਓ, ਇਹ ਥਿਓਰੈਟਿਕਲੀ 45% dementia ਕੇਸਿਸ ਨੂੰ ਕੰਟਰੋਲ ਕਰ ਸਕਦੇ ਆ। ਸੋ ਕਾਫੀ dementia ਕੇਸਿਸ ਇਹ ਛੋਟੀਆਂ ਚੀਜ਼ਾਂ ਕਰਕੇ ਤੁਸੀਂ ਤੁਹਾਡਾ ਰਿਸਕ ਘਟਾ ਸਕਦੇ ਆ। ਇੱਕ ਆ ਪਹਿਲਾਂ ਹੈਗੀ ਆ ਐਜੂਕੇਸ਼ਨ। If ਤੁਸੀਂ ਸਕੂਲ ਨਹੀਂ ਗਏ ਸੀ, ਤੁਹਾਡੇ dementia ਦਾ ਰਿਸਕ ਥੋੜ੍ਹਾ ਜਿਹਾ ਵੱਧ ਜਾਂਦਾ, because ਤੁਹਾਡੇ ਕੋਲੇ ਉਹ ਤੁਹਾਡੇ ਦਿਮਾਗ ਦੇ ਵਿੱਚ ਉਹ ਕਨੈਕਸ਼ਨਸ ਘੱਟ ਬਣਦੇ ਆ। ਬਾਕੀ ਹੈਗਾ ਇਫ ਤੁਹਾਨੂੰ ਸੁਣਨ ਦੀ ਕਮਜ਼ੋਰੀ ਆ, ਤੁਹਾਡਾ ਕੋਲੈਸਟਰੋਲ ਹਾਈ ਆ, ਡਿਪਰੈਸ਼ਨ, if ਤੁਹਾਡੇ ਦਿਮਾਗ 'ਤੇ ਕੋਈ ਸੱਟ ਵੱਜੀ ਆ, ਜਿਵੇਂ ਕੋਈ ਕਨਕਸ਼ਨ ਹੋ ਗਈ, ਇਫ ਤੁਸੀਂ ਐਕਸਰਸਾਈਜ਼ ਨਹੀਂ ਕਰਦੇ, ਤੁਹਾਨੂੰ ਡਾਇਬੀਟੀਜ਼, ਸਮੋਕਿੰਗ, ਹਾਈ ਬਲੱਡ, ਤੁਹਾਡਾ ਬਲੱਡ ਸ਼ੂਗਰ ਹਾਈ ਆ, ਇਫ ਤੁਸੀਂ ਓਬੀਸ ਆ, ਤੁਹਾਡਾ ਵੇਟ ਬਹੁਤ ਵੱਧ, ਤੁਹਾਡਾ ਭਾਰ ਬਹੁਤ ਵਧਿਆ ਹੋਇਆ, ਇਫ ਤੁਸੀਂ ਦਾਰੂ ਪੀਂਦੇ ਆ, ਬਾਕੀ ਵੀ ਤੁਸੀਂ ਬਾਹਰ ਲੋਕਾਂ ਨਾਲ ਮਿਲਦੇ ਫਿਰਦੇ ਨਹੀਂ, ਤੁਸੀਂ ਬਸ ਆਪਦੇ ਆਪ ਨੂੰ ਰਹਿੰਦੇ ਹੋ, ਉਹ ਤੁਸੀਂ ਸੋਸ਼ਲੀ ਆਈਸੋਲੇਟਿਡ ਹੋ ਜਾਂਦੇ ਹੋ, ਉਹ ਵੀ ਇੱਕ dementia ਦਾ ਕਾਰਨ ਹੈਗਾ। ਹੋਰ ਵੀ ਹੈਗੇ, ਤੁਸੀਂ ਕਿਤੇ ਰਹਿੰਦੇ ਆ ਥਾਂ ਜਿੱਥੇ ਧੂੰਆਂ ਬਹੁਤ ਜ਼ਿਆਦਾ ਆ ਔਰ ਤੁਹਾਡੀ ਨਿਗਾਹ ਦੀ ਕਮਜ਼ੋਰੀ ਆ, ਇਹ ਸਾਰੇ dementia ਦੇ ਤੁਹਾਡੇ ਰਿਸਕ ਵਧਾ ਸਕਦੇ ਆ। ਤਾਂ ਹੀ ਇਹ ਇਫ ਤੁਸੀਂ ਕਾਰਨ ਨੂੰ ਕੰਟਰੋਲ ਕਰ ਸਕਦੇ ਹੋ, ਤੁਸੀਂ ਆਪਦੇ dementia ਦਾ ਰਿਸਕ ਵੀ ਕੰਟਰੋਲ ਕਰ ਸਕਦੇ ਹੋ। ਪਹਿਲੀ ਜਦੋਂ ਅਸੀਂ ਗੱਲ ਕਰਦੇ, ਤੁਸੀਂ ਲੋਕਾਂ ਨਾਲ ਮਿਲੋ ਫਿਰੋ। ਇਹ ਜਦੋਂ ਤੁਸੀਂ ਲੋਕਾਂ ਨਾਲ ਮਿਲਦੇ ਫਿਰਦੇ ਆ, ਇਹ ਤੁਹਾਡਾ ਦਿਮਾਗ ਨੂੰ ਐਕਸਰਸਾਈਜ਼ ਕਰਦਾ। ਤੁਸੀਂ ਸੋਚਦੇ ਹੋ, ਤੁਸੀਂ ਚੀਜ਼ਾਂ ਯਾਦ ਕਰਦੇ ਹੋ, ਤੁਸੀਂ ਬੋਲਦੇ ਹੋ, ਇਹ ਸਾਰੇ ਤੁਹਾਡੇ ਦਿਮਾਗ ਨੂੰ ਚਲਾਉਂਦਾ। ਇਫ ਤੁਸੀਂ ਲੋਕਾਂ ਨਾਲ ਗੱਲ ਕਰਦੇ ਹੋ, ਤੁਹਾਨੂੰ ਆਲਸੋ ਇਮੋਸ਼ਨਲ ਸਪੋਰਟ ਮਿਲ ਜਾਂਦਾ, ਤੁਹਾਡਾ ਸਟ੍ਰੈਸ ਰਿਡਿਊਸ ਹੋ ਜਾਂਦਾ। ਜਦੋਂ ਤੁਹਾਨੂੰ ਲੋਨਲੀਨੈਸ ਫੀਲ ਹੁੰਦੀ, ਤੁਸੀਂ ਆਪਦੇ ਆਪ ਹੀ ਚਾਹੁੰਦੇ ਆ ਰਹਿਣ ਨੂੰ, ਜਿਹੜਾ ਲੋਨਲੀਨੈਸ ਆ ਗਿਆ, ਐਂਗਜ਼ਾਇਟੀ, ਡਿਪਰੈਸ਼ਨ, ਇਹ ਤੁਹਾਡਾ ਦਿਮਾਗ ਨੂੰ ਕਮਜ਼ੋਰ ਕਰਦਾ। ਸਾਡੇ ਪਰਿਵਾਰਾਂ ਦੇ ਵਿੱਚ ਅਸੀਂ ਘਰ 'ਚ ਅਸੀਂ ਸਾਡੇ ਬੱਚਿਆਂ ਨਾਲ ਰਹਿੰਦੇ ਹਾਂ, ਸਾਡੇ ਗ੍ਰੈਂਡ ਪੇਰੈਂਟਸ ਨਾਲ ਰਹਿੰਦੇ ਹਾਂ। ਇਹ ਤੁਹਾਡੇ ਵਾਸਤੇ ਬਹੁਤ ਵਧੀਆ, ਤੁਸੀਂ ਉਹਨਾਂ ਦੇ ਨਾਲ ਗੱਲ ਕਰਦੇ ਆ, ਤੁਸੀਂ ਹੱਸਦੇ, ਤੁਸੀਂ ਖੇਡਦੇ ਆ। ਤੁਸੀਂ ਆਹ ਸਾਰੇ ਇੱਥੇ ਆਏ ਹੋਏ ਆ ਗੁਰਦੁਆਰੇ ਅੱਜ, ਤੁਸੀਂ ਐਵੇਂ ਕੰਟੀਨਿਊ ਕਰਕੇ ਤੁਸੀਂ ਲੋਕਾਂ ਨਾਲ ਮਿਲਦੇ ਆ, ਤੁਸੀਂ ਪਾਠ ਕਰਦੇ ਆ, ਲੰਗਰ ਖਾਂਦੇ ਆ, ਤੁਸੀਂ ਸੇਵਾ ਕਰਦੇ ਆ, ਇਹ ਵੀ ਤੁਹਾਡੇ ਦਿਮਾਗ ਵਾਸਤੇ ਬਹੁਤ ਵਧੀਆ ਚੀਜ਼ ਆ।
ਬਾਕੀ ਤੁਹਾਡੇ ਪਰਿਵਾਰਾਂ 'ਚ ਪਾਰਟੀਜ਼ ਹੁੰਦੀਆਂ, ਉੱਥੇ ਜਾਓ, ਜਵਾਕਾਂ ਨਾਲ ਖੇਡੋ, ਤੁਹਾਡੇ ਗ੍ਰੈਂਡ ਕਿਡਸ ਉਹਨਾਂ ਨਾਲ ਖੇਡੋ, ਟਾਈਮ ਸਪੈਂਡ ਕਰੋ, ਤੁਹਾਡੇ ਦਿਮਾਗ ਵਾਸਤੇ ਬਹੁਤ ਵਧੀਆ। ਉਹ ਇਫ ਤੁਸੀਂ ਹੋਰ ਤੁਸੀਂ ਪਾਰਕਸ ਜਾਇਆ ਕਰੋ, ਬਾਹਰ ਜਾਇਆ ਕਰੋ। ਇਫ ਤੁਸੀਂ ਤੁਹਾਡੇ ਪਰਿਵਾਰ ਕੋਲੋਂ ਦੂਰ ਰਹਿੰਦੇ ਆ, ਈਵਨ ਤੁਸੀਂ ਫੋਨ ਕਾਲ ਕਰਦੇ ਆ, ਫੇਸ ਟਾਈਮ, WhatsApp ਕਾਲ ਕਰਦੇ ਆ, ਇਹ ਵੀ ਤੁਹਾਡੇ ਦਿਮਾਗ ਵਾਸਤੇ ਬਹੁਤ ਵਧੀਆ ਚੀਜ਼ ਆ। ਜਿਹੜਾ ਦੂਜਾ, ਤੁਸੀਂ ਦਿਮਾਗ ਨੂੰ ਤੇਜ਼ ਰੱਖੋ। ਤੁਸੀਂ ਇੱਕ ਚੀਜ਼ ਹੁੰਦੀ, ਉਹਨੂੰ ਕੋਗਨੀਟਿਵ ਰਿਜ਼ਰਵ ਕਹਿ ਲਓ। ਉਹ ਤੁਹਾਡਾ ਦਿਮਾਗ ਦਾ, ਇਫ ਤੁਹਾਨੂੰ ਦਿਮਾਗ 'ਤੇ ਕੋਈ ਸੱਟ ਵੱਜ ਜਾਂਦੀ ਹੈ, ਇਹ ਤੁਹਾਨੂੰ ਦਿਮਾਗ ਨੂੰ ਹਜੇ ਤੇਜ਼ ਰੱਖਦਾ। ਸੋਚ ਲਓ ਜਿਵੇਂ ਤੁਹਾਡਾ ਦਿਮਾਗ ਇੱਕ ਮਸਲ ਹੈਗਾ, ਇਫ ਤੁਸੀਂ ਦਿਮਾਗ ਨੂੰ ਵਰਤਦੇ ਜ਼ਿਆਦਾ, ਉਹ ਮਸਲ ਜ਼ਿਆਦਾ ਵੱਧ ਜਾਂਦਾ, ਫਿਰ ਕੋਈ ਸੱਟ ਲੱਗ ਜਾਂਦੀ ਹੈ ਤੁਹਾਡੇ ਦਿਮਾਗ 'ਤੇ, ਉਹ ਦਿਮਾਗ ਹਜੇ ਚੱਲਣੋਂ ਨਹੀਂ ਹਟਦਾ। ਇਹਨੂੰ ਵਧਾਉਣ ਨੂੰ ਤੁਸੀਂ ਕਾਫੀ ਚੀਜ਼ਾਂ ਕਰ ਸਕਦੇ ਹੋ। ਤੁਸੀਂ ਕੁਛ ਨਵਾਂ ਸਿੱਖੋ। ਇਫ ਤੁਹਾਨੂੰ ਕੋਈ ਨਵੀਂ ਬੋਲੀ ਸਿੱਖਣੀ ਆ, ਤੁਸੀਂ ਉਹ ਸਿੱਖੋ। ਇਫ ਤੁਹਾਨੂੰ ਲੱਗਦਾ ਮੇਰੀ ਇੰਗਲਿਸ਼ ਬਾਹਲੀ ਵਧੀਆ ਨਹੀਂ, ਤੁਸੀਂ ਕੋਸ਼ਿਸ਼ ਕਰੋ ਮੈਂ ਇੰਗਲਿਸ਼ ਮੈਂ ਹੋਰ ਸਿੱਖਣੀ ਆ। ਇਫ ਤੁਹਾਨੂੰ ਬਣਨ ਦਾ ਸ਼ੌਂਕ ਆ, ਉਹ ਵੀ ਬਹੁਤ ਵਧੀਆ। ਇਫ ਤੁਸੀਂ ਚਾਹੁੰਦੇ ਹੋ ਮੈਂ ਕੰਪਿਊਟਰ ਸਿੱਖਣੇ ਆ ਕਿਵੇਂ ਚਲਾਉਣ ਨੂੰ, ਉਹ ਵੀ ਤੁਹਾਡੇ ਦਿਮਾਗ ਵਾਸਤੇ ਬਹੁਤ ਵਧੀਆ ਕਿ ਤੁਸੀਂ ਕੁਛ ਨਵਾਂ ਸਿੱਖਦੇ ਹੋ। ਬਾਕੀ ਤੁਸੀਂ ਕੋਈ ਕਿਤਾਬ ਪੜ੍ਹ ਲਓ, ਕੋਈ ਅਖਬਾਰ ਪੜ੍ਹ ਲਓ, ਇਹ ਵੀ ਉਹਦੇ ਵਾਸਤੇ ਬਹੁਤ ਵਧੀਆ। ਜਿਹੜੇ ਖੇਡਾਂ ਹੁੰਦੀਆਂ ਤੁਹਾਡੇ ਦਿਮਾਗ ਵਾਸਤੇ, ਸੁਡੋਕੂ, ਕ੍ਰੋਸਵਰਡ ਪਜ਼ਲ, ਔਨਲਾਈਨ ਲੱਭ ਸਕਦੀਆਂ, ਕਈ ਵਾਰ ਅਖਬਾਰਾਂ 'ਚ ਆਉਂਦੀਆਂ, ਇਹ ਤੁਹਾਡੇ ਦਿਮਾਗ ਨੂੰ ਤੇਜ਼ ਰੱਖਣ ਨੂੰ ਬਹੁਤ ਵਧੀਆ ਚੀਜ਼ ਆ। ਬਾਕੀ ਤੁਸੀਂ ਤਾਸ਼ ਖੇਡਦੇ ਹੋ, ਪਜ਼ਲਸ, ਉਵੇਂ ਸਾਰਾ ਕੁਛ ਕਰਕੇ ਤੁਹਾਡੇ ਦਿਮਾਗ ਵਾਸਤੇ ਬਹੁਤ ਵਧੀਆ। ਤੁਹਾਡੇ ਦਿਮਾਗ ਵਿੱਚ ਕਨੈਕਸ਼ਨਸ ਬਣ ਜਾਂਦੇ ਆ, ਤਾਂ ਇਫ ਇੱਕ ਕੋਈ ਕਨੈਕਸ਼ਨ ਟੁੱਟ ਗਿਆ ਕੋਈ ਬਿਮਾਰੀ ਕਰਕੇ, ਦੂਜੇ ਕਨੈਕਸ਼ਨਸ ਹਜੇ ਚੱਲਦੇ ਆ। ਅਗਲੀ ਚੀਜ਼, ਤੁਸੀਂ ਆਪਦਾ ਖਾਣ ਪੀਣ ਦਾ ਧਿਆਨ ਰੱਖੋ। ਸਾਡੀ ਕਮਿਊਨਿਟੀ ਦੇ ਵਿੱਚ ਡਾਇਬੀਟੀਜ਼ ਤੇ ਕੋਲੈਸਟਰੋਲ ਦੇ ਰਿਸਕ ਬਹੁਤ ਹਾਈ ਹੈਗਾ, ਪਰ ਇਫ ਤੁਸੀਂ ਆਪਣੇ ਡਾਈਟ ਨੂੰ ਕੰਟਰੋਲ ਕਰ ਸਕਦੇ ਹੋ, ਤੁਸੀਂ ਆਪਣੇ ਦਿਮਾਗ ਨੂੰ ਵੀ ਸਹੀ ਰੱਖਦੇ ਹੋ। ਇੱਕ ਡਾਈਟ ਹੁੰਦੀ, ਉਹਨੂੰ ਮਾਈਂਡ ਡਾਈਟ ਕਹਿੰਦੇ ਆ, Mediterranean dash intervention for neurodegeneration delay। ਇਹ ਰਿਸਰਚ ਨੇ ਦਿਖਾਇਆ ਹੋਇਆ, ਇਹ ਤੁਹਾਡੇ dementia ਦਾ ਰਿਸਕ ਰਿਡਿਊਸ ਕਰਦੀ ਆ। ਇਹ ਡਾਈਟ ਵਿੱਚ ਕਾਫੀ ਚੀਜ਼ਾਂ ਆਉਂਦੀਆਂ। ਪਹਿਲਾਂ ਆਉਂਦੀਆਂ ਬੇਰੀਜ਼ ਆ ਗਈਆਂ, ਬਲੂਬੇਰੀ, ਸਟ੍ਰਾਬੇਰੀਜ਼, ਬੀਨਸ ਆ ਗਈਆਂ, ਜਿਹੜੇ ਤੁਹਾਡੇ ਬਲੱਡ ਸ਼ੂਗਰ ਨੂੰ ਸਹੀ ਰੱਖਦੇ ਆ, ਨਟਸ, ਓਲਿਵ ਆਇਲ, ਹਰੀਆਂ ਸਬਜ਼ੀਆਂ ਜਿਵੇਂ ਸਪਿਨਚ ਹੋ ਗਿਆ, ਸਾਗ, ਮੇਥੀ। ਜਿਹੜੀ ਕਣਕ ਹੁੰਦੀ ਆ ਉਹ, ਸੌਰੀ, ਜਿਹੜੀ ਹੋਲ ਗ੍ਰੇਨ ਹੁੰਦੇ ਆ, ਉਹ ਵੀ ਤੁਹਾਡੇ ਦਿਮਾਗ ਵਾਸਤੇ ਵਧੀਆ। ਬਰਾਊਨ ਰਾਈਸ, ਇਫ ਤੁਸੀਂ ਰੋਟੀ ਬਸ ਇਕੱਲੀ ਕਣਕ ਤੋਂ ਨਹੀਂ ਬਣਾਉਂਦੇ, ਤੁਸੀਂ ਹੋਰ ਦਾਣੇ ਜਿਵੇਂ ਬਾਜਰਾ ਤੋਂ ਬਣਾ ਲਓ, ਓਟਸ। ਅਤੇ ਜਿਹੜੇ ਬਾਹਰੋਂ ਪ੍ਰੋਸੈਸ ਫੂਡਸ ਹੁੰਦੇ ਆ, ਤਲੇ ਹੋਈ ਚੀਜ਼ਾਂ ਹੁੰਦੀਆਂ, ਖੰਡ ਵਾਲੀਆਂ ਚੀਜ਼ਾਂ, ਉਹ ਘਟਾ ਲਓ। ਇਹ ਲੱਗਦਾ ਤਾਂ ਬਹੁਤ ਔਖਾ ਹੈਗਾ, ਪਰ ਤੁਸੀਂ ਛੋਟੀਆਂ ਥੋੜ੍ਹੀਆਂ ਥੋੜ੍ਹੀਆਂ ਚੇਂਜਸ ਕਰ ਲਓ, ਜਿਵੇਂ ਚਿੱਟੇ ਚੌਲ ਤੋਂ ਤੁਸੀਂ ਬਰਾਊਨ ਰਾਈਸ ਖਾ ਲਓ, ਕੀਨਵਾ ਖਾ ਲਓ, ਥੋੜ੍ਹੀਆਂ ਸਬਜ਼ੀਆਂ ਜ਼ਿਆਦਾ ਖਾ ਲਓ, ਇਹ ਤੁਹਾਡੇ ਦਿਮਾਗ ਵਾਸਤੇ ਬਹੁਤ ਵਧੀਆ ਹੁੰਦਾ।
ਨੈਕਸਟ ਚੀਜ਼ ਹੁੰਦੀ ਹੈ, ਤੁਸੀਂ ਤੁਰੋ ਫਿਰੋ, ਤੁਸੀਂ ਐਕਸਰਸਾਈਜ਼ ਕਰੋ। ਇਹ ਬਸ ਤੁਹਾਡੀ ਫਿਟਨੈਸ ਵਾਸਤੇ ਨਹੀਂ ਵਧੀਆ, ਪਰ ਤੁਹਾਡੇ ਦਿਮਾਗ ਵਾਸਤੇ ਵੀ ਵਧੀਆ। ਜਦ ਤੁਸੀਂ ਰੋਜ਼ ਐਕਸਰਸਾਈਜ਼ ਕਰਦੇ ਹੋ, ਤੁਹਾਡਾ ਦਿਮਾਗ 'ਚ ਬਲੱਡ ਜ਼ਿਆਦਾ ਜਾਂਦਾ, ਤੁਹਾਡਾ ਬਲੱਡ ਫਲੋ ਦਿਮਾਗ ਦੇ ਵਿੱਚ ਵੱਧ ਜਾਂਦਾ ਅਤੇ ਤੁਹਾਡੇ ਫਿਰ ਦਿਮਾਗ 'ਚ ਜਿਹੜੇ ਸੈਲਸ ਆ, ਉਹਦੀ ਗਰੋਥ ਇਨਕਰੀਜ਼ ਹੋ ਜਾਂਦੀ, ਉਹਦੀ ਗਰੋਥ, ਦਿਮਾਗ ਸੈੱਲ ਦੀ ਗਰੋਥ ਹੋ ਜਾਂਦੀ ਹੈ ਜ਼ਿਆਦਾ ਅਤੇ ਤੁਹਾਡੇ dementia ਦਾ ਵੀ ਰਿਸਕ ਫਿਰ ਘੱਟ ਜਾਂਦਾ। ਇਹ ਹੈ ਨਹੀਂ ਤੁਸੀਂ ਐਕਟਿਵ ਹੋਣਾ ਤੁਹਾਨੂੰ ਜਿਮ ਜਾਣਾ ਪਊਗਾ, ਘਰੇ ਵੀ ਬਹੁਤ ਜ਼ਿਆਦਾ ਤਰੀਕੇ ਹੈ ਤੁਸੀਂ ਐਕਟਿਵ ਹੋਣ ਨੂੰ। ਇਫ ਤੁਹਾਨੂੰ ਨੱਚਣ ਦਾ ਸ਼ੌਂਕ ਆ, ਘਰੇ ਕੋਈ ਵੀਡੀਓ YouTube 'ਤੇ ਲਾ ਕੇ ਉਹਨੂੰ ਫੋਲੋ ਕਰ ਲਓ, ਉਹ ਵੀ ਬਹੁਤ ਵਧੀਆ ਵੇ ਹੈ ਐਕਸਰਸਾਈਜ਼ ਕਰਨ ਨੂੰ। ਯੋਗਾ, ਸਟ੍ਰੈਚਿੰਗ, ਤੁਹਾਡਾ ਬੈਲੈਂਸ ਬਣ ਜਾਂਦਾ। ਇਫ ਤੁਸੀਂ ਸੈਰ ਕਰ ਲਓ, ਇਫ ਠੰਡ ਆ ਤੁਸੀਂ ਅੰਦਰ ਕਰ ਲਓ, ਕੋਈ ਮਾਲ 'ਚ ਜਾ ਕੇ ਸੈਰ ਕਰ ਲਓ, ਬਾਹਰ ਸੈਰ ਕਰਨੀ ਵੀ ਬਹੁਤ ਵਧੀਆ। ਉਹ ਵੀ ਤੁਸੀਂ ਬਾਹਰ ਗਾਰਡਨਿੰਗ ਕਰਦੇ ਹੋ, ਤੁਹਾਡੀ ਮੂਵਮੈਂਟ ਹੁੰਦੀ ਆ। ਤੁਸੀਂ ਲੱਭੋ ਤੁਹਾਨੂੰ ਕੀ ਚੰਗਾ ਲੱਗਦਾ ਅਤੇ ਉਹਦੀ ਰੂਟੀਨ ਬਣਾ ਲਓ, ਐਂਡ ਇਹ ਤੁਹਾਡਾ ਫਿਜ਼ੀਕਲ health ਅਤੇ ਮੈਂਟਲ health ਵਾਸਤੇ ਬਹੁਤ ਵਧੀਆ ਹੋਊਗਾ। ਨੈਕਸਟ ਅਸੀਂ ਗੱਲ ਕਰਨੀ ਆ ਦੇਖਭਾਲ। ਇਫ ਕਿਸੇ ਨੂੰ dementia ਹੈਗਾ, ਤੁਸੀਂ ਉਹਨਾਂ ਦੀ ਕਿਵੇਂ ਟੇਕ ਕੇਅਰ ਕਰ ਸਕਦੇ ਹੋ। ਇਹ ਇਕੱਲੇ ਉਹਨਾਂ ਮਰੀਜ਼ ਵਾਸਤੇ ਨਹੀਂ ਇੰਪੋਰਟੈਂਟ ਹੈਗਾ, ਇਹ ਉਹਨਾਂ ਨੂੰ ਬਸ ਉਹਨਾਂ ਦੇ ਬੇਸਿਕ ਨੀਡਸ ਨਹੀਂ ਟੇਕ ਕੇਅਰ ਕਰਦੇ, ਬਸ ਤੁਸੀਂ ਉਹਨਾਂ ਨੂੰ ਨੁਹਾਉਂਦੇ ਨਹੀਂ, ਖਵਾਉਂਦੇ ਨਹੀਂ, ਬਟ ਤੁਸੀਂ ਉਹਨਾਂ ਵਾਸਤੇ ਇੱਕ ਘਰ ਬਣਾਉਂਦੇ ਜਿੱਥੇ ਉਹ ਸੇਫ ਫੀਲ ਕਰਦੇ ਆ। ਜਦੋਂ ਤੁਸੀਂ ਕੋਈ ਘਰੇ ਆਪ ਰਹਿੰਦਾ, ਕਿਤੇ ਜਿਹਨੂੰ ਨਰਸਿੰਗ ਹੋਮ 'ਚ, ਲੌਂਗ ਟਰਮ ਕੇਅਰ ਹੋਮ 'ਚ ਨਹੀਂ ਜਾਂਦਾ, ਉਹਨਾਂ ਦੇ health ਆਊਟਕਮਸ ਵੱਧ ਜਾਂਦੀ ਹੈ, ਉਹਨਾਂ ਦਾ ਕੁਆਲਿਟੀ ਆਫ ਲਾਈਫ ਬੈਟਰ ਹੋ ਜਾਂਦਾ, ਉਹਨਾਂ ਦਾ ਹੋਸਪਿਟਲ ਜਾਣ ਦਾ ਚਾਂਸ ਘੱਟ ਜਾਂਦਾ। ਉਹ ਵੀ ਤੁਸੀਂ ਕਿਸ ਨਾਲ ਰਹਿੰਦੇ ਹੋ, ਉਹਨਾਂ ਨੂੰ dementia ਹੋ ਗਿਆ, ਤੁਸੀਂ ਉਹਨਾਂ ਵਾਸਤੇ ਐਡਵੋਕੇਟ ਕਰ ਸਕਦੇ ਹੋ, ਤੁਸੀਂ ਡਾਕਟਰ ਨਾਲ ਗੱਲ ਕਰ ਸਕਦੇ ਹੋ, ਸ਼ਾਇਦ ਇਹ ਦਵਾਈ ਨਹੀਂ ਚੱਲਦੀ, ਕੁਛ ਹੋਰ ਟਰਾਈ ਕਰ ਲਓ। ਤੁਹਾਨੂੰ ਉਹਨਾਂ ਬਾਰੇ ਜ਼ਿਆਦਾ ਪਤਾ, ਤੁਸੀਂ ਉਹਨਾਂ ਵਾਸਤੇ ਐਡਵੋਕੇਟ ਕਰ ਸਕਦੇ ਹੋ। ਇਹ ਸਾਡੀ ਕਮਿਊਨਿਟੀ 'ਚ ਸਪੈਸ਼ਲੀ ਇੰਪੋਰਟੈਂਟ ਹੈ, ਸਾਡੇ ਬਜ਼ੁਰਗਾਂ ਨੂੰ ਪੰਜਾਬੀ ਨਹੀਂ ਆਉਂਦੀ ਅਤੇ ਫਿਰ ਉਹਨਾਂ ਨੂੰ ਨਰਸਿੰਗ ਹੋਮਸ ਜਾ ਕੇ ਕਾਫੀ ਔਖਾ ਹੋ ਜਾਂਦਾ। ਜਿਹੜੇ ਦੇਖਭਾਲ ਕਰਦੇ ਆ, ਕਾਫੀ ਲੋਕ ਹੁੰਦੇ ਆ। ਉਹ ਤੁਹਾਡੇ ਪਰਿਵਾਰਾਂ ਦੇ ਵਿੱਚ, ਤੁਹਾਡਾ ਪਰਿਵਾਰ ਦੇ ਵਿੱਚ ਤੁਹਾਡਾ ਘਰ ਵਾਲਾ, ਘਰ ਵਾਲੀ, ਤੁਹਾਡੇ ਬੱਚੇ, ਤੁਹਾਡੇ ਭੈਣ ਭਰਾ, ਉਹ ਵੀ ਤੁਹਾਡੇ ਜਿਹੜੇ ਦੋਸਤ ਹੁੰਦੇ ਆ, ਉਹ ਵੀ ਇਹਦੇ 'ਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੇ। ਤੁਹਾਡੇ ਗੁਆਂਢੀ ਵੀ, ਇਹ ਸਾਰੇ ਕੇਅਰ ਪਾਰਟਨਰਸ ਕਹਿੰਦੇ ਆ, ਜਿਹੜੇ ਪੈਸੇ ਨਹੀਂ ਮਿਲਦੇ ਇਹਨਾਂ ਨੂੰ, ਬਟ ਇਹ ਤੁਹਾਨੂੰ ਕੇਅਰ ਗਿਵਿੰਗ ਦੇ ਵਿੱਚ ਹੈਲਪ ਕਰਦੇ ਆ। ਨੈਕਸਟ ਆ ਗਏ ਜਿਹੜੇ ਕੇਅਰ ਗਿਵਰਸ ਨੂੰ ਪੈਸੇ ਮਿਲਦੇ ਆ, ਪੇਡ ਕੇਅਰ ਗਿਵਰਸ। ਉਹਦੇ 'ਚ ਆ ਗਏ ਹੋਮ health ਏਡਸ, ਜਿਹੜੇ ਘਰੇ ਆ ਕੇ ਤੁਹਾਨੂੰ ਨਹਾਉਣ 'ਚ, ਖਾਣ ਪੀਣ 'ਚ, ਡਰੈਸਿੰਗ ਕਰਨ 'ਚ ਹੈਲਪ ਕਰਦੇ ਆ, ਨਰਸਿਸ, ਡਾਕਟਰਸ, ਆਕੂਪੇਸ਼ਨਲ ਥੈਰੇਪਿਸਟ, ਇਹ ਸਾਰੇ ਲੋਕ ਇੱਕ ਟੀਮ 'ਚ ਆ ਕੇ ਹੈਲਪ ਕਰਦੇ ਆ, ਜਿਹਨੂੰ ਕਿ ਜਦੋਂ ਕਿਸੇ ਨੂੰ dementia ਹੋ ਜਾਂਦਾ, ਉਹਨਾਂ ਦੀ ਫੈਮਿਲੀ ਨੂੰ ਵੀ ਹੈਲਪ ਕਰਨ ਨੂੰ।
ਬਟ ਜਦੋਂ ਤੁਸੀਂ ਕਿਸੇ ਦੀ ਦੇਖਭਾਲ ਕਰਦੇ ਹੋ, ਤੁਹਾਨੂੰ ਆਪ ਨੂੰ ਵੀ ਸਟ੍ਰੈਸ ਹੋ ਜਾਂਦਾ, ਤੁਹਾਡੇ ਆਪ ਦੇ health 'ਤੇ ਵੀ ਅਸਰ ਹੋ ਜਾਂਦਾ। ਤਾਂ ਹੀ ਉਹ ਇੰਪੋਰਟੈਂਟ ਆ ਤੁਸੀਂ ਰੈਕਗਨਾਈਜ਼ ਕਰੋ ਜਦੋਂ ਤੁਹਾਨੂੰ ਆਪ ਨੂੰ ਸਟ੍ਰੈਸ ਹੋ ਜਾਂਦਾ, ਤੁਸੀਂ ਕਿਵੇਂ ਸਪੋਰਟ ਲੈਣੀ ਹੈ, ਤੁਸੀਂ ਉਹਨੂੰ ਕਿਵੇਂ ਕੋਸ਼ਿਸ਼ ਕਰਕੇ ਤੁਸੀਂ ਆਪਦੇ ਆਪ ਨੂੰ ਠੀਕ ਰੱਖਣਾ। ਜਦੋਂ ਤੁਸੀਂ ਕਿਸੇ ਦੀ ਦੇਖਭਾਲ ਕਰਦੇ ਹੋ, ਤੁਹਾਨੂੰ ਆਪ ਨੂੰ ਐਂਗਜ਼ਾਇਟੀ ਹੋ ਸਕਦੀ ਹੈ, ਤੁਹਾਨੂੰ ਆਪ ਨੂੰ ਤੁਸੀਂ ਇਮੋਸ਼ਨਲੀ ਡਰੇਨਡ ਹੋ ਸਕਦੇ ਹੋ। ਤੁਸੀਂ ਸ਼ਾਇਦ ਮੈਂ ਬਾਹਰ ਨਹੀਂ ਜਾਣਾ, ਮੈਂ ਹੁਣ ਘਰ ਹੀ ਰਹਿਣਾ, ਮੈਨੂੰ ਕੁਛ ਤੁਹਾਨੂੰ ਕਨਫਿਊਜ਼ਨ ਹੋ ਜਾਂਦੀ ਹੈ ਅਤੇ ਓਵਰ ਟਾਈਮ ਜਿਹੜੀ ਆ ਫੀਲਿੰਗਸ ਇਹਨੂੰ ਡਿਪਰੈਸ਼ਨ, ਸਟ੍ਰੈਸ ਕਾਜ਼ ਹੋ ਸਕਦਾ। ਤੁਹਾਡੇ ਫਿਜ਼ੀਕਲ health 'ਤੇ ਵੀ ਇੰਪੈਕਟਸ ਹੋ ਸਕਦੇ ਆ, ਤੁਸੀਂ ਥੱਕ ਜਾਂਦੇ ਹੋ, ਤੁਹਾਨੂੰ ਨੀਂਦ ਨਹੀਂ ਆਉਂਦੀ। ਇਫ ਤੁਹਾਨੂੰ ਕੋਈ health ਕੰਡੀਸ਼ਨ ਹੈ, ਸ਼ਾਇਦ ਡਾਇਬੀਟੀਜ਼ ਹੋਊਗੀ, ਆਰਥਰਾਈਟਿਸ, ਉਹ ਵੀ ਵੱਧ ਸਕਦੀ ਹੈ ਕਿ ਤੁਸੀਂ ਆਪ ਦਾ health 'ਤੇ ਧਿਆਨ ਨਹੀਂ ਰੱਖਦੇ। ਤਾਂ ਹੀ ਕਈ ਵਾਰੀ ਜਿਹੜੇ ਕੇਅਰ ਗਿਵਰਸ ਹੁੰਦੇ ਆ, ਉਹਨੂੰ ਇਨਵਿਜ਼ੀਬਲ ਸੈਕਿੰਡ ਪੇਸ਼ੈਂਟ ਕਹਿ ਲੈਂਦੇ ਆ, ਕਿਉਂਕਿ ਉਹਨਾਂ ਕੋਲੇ ਕੋਈ ਡਾਇਗਨੋਸਿਸ dementia ਦਾ ਹੈ ਨਹੀਂ, ਪਰ ਉਹ ਆਪਦੇ ਆਪ ਆਪਦਾ ਕੇਅਰ ਨਹੀਂ ਟੇਕ ਕਰਦੇ, ਸੋ ਉਹਨਾਂ ਦੀ health ਖਰਾਬ ਹੋ ਜਾਂਦੀ ਹੈ। ਉਹ ਵੀ ਜਿਹੜਾ ਨੈਕਸਟ, ਜਦੋਂ ਕੋਈ ਕੇਅਰ ਗਿਵਰ ਕਰਦਾ, ਉਹਨੂੰ ਸ਼ਾਇਦ ਕੰਮ ਤੋਂ ਛੁੱਟੀ ਲੈਣੀ ਪਊਗੀ, ਦਵਾਈਆਂ ਦੇ ਕੋਸਟ ਵੱਧ ਜਾਂਦੇ ਆ, ਟਰਾਂਸਪੋਰਟੇਸ਼ਨ ਦਾ ਕੋਸਟ ਵੱਧ ਜਾਂਦਾ, ਇਹ ਸਾਰਾ ਇਹਨਾਂ 'ਤੇ ਬਰਡਨ ਹੋ ਜਾਂਦਾ ਅਤੇ ਇਹਨਾਂ 'ਤੇ ਸਟ੍ਰੈਸ ਵੀ ਬਹੁਤ ਹੋ ਸਕਦਾ। ਜਦੋਂ ਕੋਈ dementia ਦੇ ਮਰੀਜ਼ ਦੀ ਤੁਸੀਂ ਦੇਖਭਾਲ ਕਰਨੀ ਆ, ਕਾਫੀ ਚੀਜ਼ਾਂ, ਛੋਟੀਆਂ ਛੋਟੀਆਂ ਚੀਜ਼ਾਂ ਹੈਲਪ ਕਰ ਸਕਦੀਆਂ। ਪਹਿਲੀ ਚੀਜ਼ ਹੈਗੀ ਆ, ਤੁਸੀਂ ਇੱਕ ਰੂਟੀਨ ਬਣਾ ਲਓ। ਹਰ ਰੋਜ਼ ਨਾਸ਼ਤਾ, ਰੋਟੀ ਪਾਣੀ ਸੇਮ ਟਾਈਮ 'ਤੇ ਖਾ ਲਿਆ ਕਰੋ, ਨਵਾ ਦਿਓ ਉਹਨਾਂ ਨੂੰ ਸੇਮ ਟਾਈਮ 'ਤੇ ਐਵਰੀ ਡੇ। ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਕੀ ਹੋਣਾ, ਉਹਨਾਂ ਨੂੰ ਉਹ ਜ਼ਿਆਦਾ ਸੇਫ ਫੀਲ ਕਰਦੇ ਆ। ਨੈਕਸਟ, ਜਦੋਂ ਤੁਸੀਂ ਉਹਨਾਂ ਨਾਲ ਬੋਲਦੇ ਹੋ, ਸਿੰਪਲ ਵਰਡਸ ਯੂਜ਼ ਕਰਕੇ ਤੁਸੀਂ ਹੌਲੀ ਬੋਲੋ, ਉਹਨਾਂ ਨੂੰ ਟਾਈਮ ਦਿਓ ਰਿਸਪੋਂਡ ਕਰਨ ਨੂੰ। ਕਈ ਵਾਰੀ ਕੋਈ ਸਵਾਲ ਪੁੱਛਣਾ, ਕੋਈ ਹਾਂ ਨਾ ਵਾਲਾ ਸਵਾਲ ਪੁੱਛ ਲਓ। ਉਹ ਵੀ ਤੁਹਾਡਾ ਜਿਵੇਂ ਫੇਸ਼ੀਅਲ ਐਕਸਪ੍ਰੈਸ਼ਨ, ਤੁਸੀਂ ਹੱਸਦੇ ਹੋ, ਤੁਸੀਂ ਗੁੱਸੇ ਲੱਗਦੇ ਹੋ, ਤੁਹਾਡਾ ਬਾਡੀ ਲੈਂਗੁਏਜ, ਉਹ ਵੀ ਸਾਰੇ ਕਮਿਊਨੀਕੇਸ਼ਨ ਦੇ ਵਿੱਚ ਪਾਰਟ ਆ ਜਾਂਦਾ। ਨੈਕਸਟ ਚੀਜ਼ ਹੈਗੀ ਹੈ, ਜਦੋਂ ਤੁਸੀਂ ਕੋਈ ਉਹਨਾਂ ਨਾਲ ਕੋਈ ਜਿਹੜੇ ਉਹਨਾਂ ਨੂੰ ਸ਼ੌਂਕ ਹੈਗੇ, ਉਹਨਾਂ ਦੇ ਸ਼ੌਂਕ ਪੂਰੇ ਕਰ ਲਓ। ਇਫ ਉਹਨਾਂ ਨੂੰ ਗਾਣੇ ਸੁਣਨ ਦਾ ਸ਼ੌਂਕ ਆ, ਗਾਰਡਨਿੰਗ ਸੁਣਨ ਦਾ ਸ਼ੌਂਕ ਆ, ਇਫ ਉਹਨਾਂ ਨੂੰ ਘਰੇ ਕੰਮ ਕਰਨ ਦਾ ਸ਼ੌਂਕ ਆ, ਉਹਨਾਂ ਨਾਲ ਨਾਲ ਕਰੋ। ਫਿਰ ਉਹਨਾਂ ਦਾ ਮੂਡ ਬੈਟਰ ਹੋ ਜਾਂਦਾ, ਉਹ ਹੈਪੀ ਹੁੰਦੇ ਤੁਸੀਂ ਉਹਨਾਂ ਨਾਲ ਉਹ ਕੰਮ ਕਰਦੇ ਆ, ਈਵਨ if ਕੋਈ ਛੋਟੀ ਜਿਹੀ ਚੀਜ਼ ਆ, ਜਿਵੇਂ ਲਾਂਡਰੀ ਫੋਲਡ ਕਰਨਾ ਹੋਵੇ। ਉਹ ਵੀ ਤੁਸੀਂ ਘਰ 'ਚ ਕਾਫੀ ਚੀਜ਼ਾਂ ਥੋੜ੍ਹੀਆਂ ਜਿਹੀਆਂ ਬਦਲ ਸਕਦੇ, ਜਿਵੇਂ ਫੋਟੋਆਂ ਲਾ ਲਓ, ਕੈਲੰਡਰਸ ਲਾ ਲਓ, ਲੇਬਲਸ ਲਾ ਲਓ। ਫਿਰ ਉਹਨਾਂ ਨੂੰ ਰਿਮਾਈਂਡ ਹੋ ਜਾਂਦਾ ਅੱਜ ਦਿਨ ਕੀ ਆ, ਅੱਜ ਟਾਈਮ ਕੀ ਆ, ਮੈਂ ਕਿੱਥੇ ਆ। ਫਿਰ ਉਹ ਸੇਫ ਫੀਲ ਕਰਦੇ ਆ। ਉਹ ਵੀ ਤੁਸੀਂ ਘਰ ਕਈ ਵਾਰੀ ਸੁਣਦੇ ਹੋ ਜੇ ਕਿਸੇ ਨੂੰ dementia ਹੋ ਗਿਆ, ਉਹ ਬਾਹਰ ਘਰ ਤੋਂ ਜਾ ਕੇ ਗਵਾਚ ਗਏ, ਤੁਸੀਂ ਫਿਰ ਘਰ 'ਚ ਲਾਈਕ ਮੇਬੀ ਸੈਂਸਰਸ ਲਾ ਸਕਦੇ ਹੋ, ਕੋਈ ਮੇਕ ਸ਼ੋਰ ਤੁਹਾਡੇ ਡੋਰਸ ਪ੍ਰੋਪਰਲੀ ਲੌਕ ਹੁੰਦੇ ਆ। ਇਫ ਕੋਈ ਚੀਜ਼ ਆ ਥੱਲੇ, ਉਹ ਉਹਨਾਂ ਨੂੰ ਉਹ ਡਿੱਗ ਨਹੀਂ ਸਕਦੇ ਉਹ ਚੀਜ਼ ਕਰਕੇ।
ਪਰ ਮੈਨੂੰ ਲੱਗਦਾ ਸਭ ਤੋਂ ਜ਼ਰੂਰੀ ਚੀਜ਼ ਹੈਗੀ ਹੈ, ਤੁਸੀਂ ਉਹਨਾਂ ਨੂੰ ਕਦਰ, ਰਿਸਪੈਕਟ ਨਾਲ ਟਰੀਟ ਕਰੋ। ਇਹ ਪਹਿਲਾਂ ਤੋਂ ਪਹਿਲਾਂ ਇਹ ਵੀ ਡਰਦੇ ਹੋਣਗੇ, ਇਹਨਾਂ ਨੂੰ ਵੀ ਖਿੱਚ ਚੜ੍ਹਦੀ ਹੋਊਗੀ, ਇਹਨਾਂ ਨੂੰ ਨਹੀਂ ਪਤਾ ਹੋਊਗਾ ਉਹਨਾਂ ਨੂੰ ਕੀ ਹੁੰਦਾ, ਉਹ ਕਿਵੇਂ ਰਿਐਕਟ ਕਰਦੇ ਆ। ਇਫ ਤੁਸੀਂ ਉਹਨਾਂ ਨੂੰ ਸੁਣਦੇ ਆ, ਤੁਸੀਂ ਉਹਨਾਂ ਨੂੰ ਚੋਇਸਿਸ ਦਿੰਦੇ ਆ, ਤੁਸੀਂ ਉਹਨਾਂ ਨਾਲ ਕਦਰ ਨਾਲ, ਰਿਸਪੈਕਟ ਨਾਲ ਟਰੀਟ ਕਰਦੇ ਹੋ, ਫਿਰ ਉਹਨਾਂ ਨੂੰ ਵੀ ਉਹ ਵੀ ਸੇਫ ਫੀਲ ਕਰਦੇ ਆ। ਲਾਸਟ ਚੀਜ਼, ਇਫ ਤੁਸੀਂ ਕਿਸੇ ਦੀ ਦੇਖਭਾਲ ਕਰਦੇ ਜਿਹਨੂੰ dementia ਹੈਗਾ, ਪਹਿਲੀ ਗੱਲ ਤੁਸੀਂ dementia ਬਾਰੇ ਸਿੱਖੋ, ਫਿਰ ਤੁਹਾਨੂੰ ਆਪ ਪਤਾ ਲੱਗ ਜੂਗਾ, ਤੁਸੀਂ ਫਿਰ ਚੋਇਸਿਸ ਬਣਾ ਸਕਦੇ ਜਿਹੜੇ ਤੁਹਾਨੂੰ ਵਾਸਤੇ ਬੈਸਟ ਆ। ਤੁਸੀਂ ਸੋਚੋ ਤੁਹਾਡੇ ਬਾਊਂਡਰੀਜ਼ ਕੀ ਆ, ਤੁਸੀਂ ਕੀ ਕਰ ਸਕਦੇ ਹੋ। ਤੁਸੀਂ ਡਰੋ ਨਾ ਹੈਲਪ ਲੈਣ ਲਈ। ਹੈਲਪ ਕਈ ਵਾਰ ਅਸੀਂ ਡਰਦੇ ਹਾਂ ਅਸੀਂ ਹੈਲਪ ਲੈਣ ਲਈ, ਫਿਰ ਅਸੀਂ ਕਮਜ਼ੋਰ ਲੱਗਦੇ ਹਾਂ, ਬਟ ਨਹੀਂ, ਹੈਲਪ ਲੈਣੀ ਕੋਈ ਮਾੜੀ ਚੀਜ਼ ਨਹੀਂ ਹੈਗੀ। ਤੁਸੀਂ ਫੈਮਿਲੀ ਨਾਲ, ਤੁਹਾਡੇ ਪਰਿਵਾਰਾਂ ਨਾਲ, ਦੋਸਤਾਂ ਨਾਲ ਤੁਹਾਡੇ ਫੀਲਿੰਗ ਸ਼ੇਅਰ ਕਰੋ। ਇਹ ਕਾਫੀ ਆਰਗੇਨਾਈਜੇਸ਼ਨਸ ਹੈਗੀਆਂ ਕੈਲਗਰੀ ਦੇ ਵਿੱਚ ਜਿਹੜੀ ਤੁਹਾਡੀ ਸਪੋਰਟ ਕਰ ਸਕਦੇ ਆ, ਜਿਵੇਂ ਅਲਜ਼ਾਈਮਰ ਕੈਲਗਰੀ ਹੈਗਾ, ਉਹ ਐਜੂਕੇਸ਼ਨ ਆਫਰ ਕਰਦੇ ਆ, ਸਪੋਰਟ ਗਰੁੱਪਸ ਹੁੰਦੇ ਆ। ਬਾਕੀ ਵੀ ਇੰਪੋਰਟੈਂਟ ਹੈਗਾ ਤੁਸੀਂ ਫਿਊਚਰ ਵਾਸਤੇ ਪਲਾਨ ਕਰੋ, ਵੈਦਰ ਲੀਗਲ ਹੈਗਾ ਤੁਹਾਡਾ power of attorney, wills, health directives ਹੁੰਦੀ ਆ, ਤੁਸੀਂ ਜਿਹੜੇ health ਡਾਇਰੈਕਟਿਵਸ ਹੁੰਦੇ ਆ ਵੀ ਕਿਸੇ ਨੇ ਵੈਂਟੀਲੇਟਰ ਲੈਣਾ, ਨਹੀਂ ਲੈਣਾ, ਇਹ ਸਾਰੀਆਂ ਚੀਜ਼ਾਂ ਐਡਵਾਂਸਡ ਕਰ ਲਓ, ਫਿਰ ਤੁਸੀਂ ਪ੍ਰੀਪੇਅਰਡ ਹੁੰਦੇ ਆ ਇਫ ਤੁਸੀਂ ਕਿਸੇ ਦੀ ਟੇਕ ਕੇਅਰ ਕਰਦੇ ਹੋ ਐਂਡ ਤੁਹਾਨੂੰ ਪਤਾ ਉਹ ਕੀ ਮੰਗਦੇ ਆ। ਬਾਕੀ ਇੱਕ ਹੋਰ ਵੀ ਰਿਸੋਰਸਿਸ ਹੈਗੀ ਆ ਤੁਹਾਡੇ ਵਾਸਤੇ, ਤੁਸੀਂ ਕਿਸੇ ਦਾ ਦੇਖਭਾਲ ਕਰਦੇ, ਕੈਨੇਡਾ ਕੇਅਰ ਗਿਵਰ ਕ੍ਰੈਡਿਟ ਵੀ ਹੈਗਾ, ਥੋੜ੍ਹਾ ਜਿਹਾ ਉਹ ਜਿਹੜੇ ਪੈਸਿਆਂ ਦਾ ਸਟ੍ਰੈਸ ਉਹ ਘਟਾ ਦਿੰਦਾ ਇਫ ਤੁਸੀਂ ਕਿਸੇ ਦੀ ਟੇਕ ਕੇਅਰ ਕਰਦੇ ਜਿਹਨੂੰ ਕੋਲ ਇਲਨੈਸ ਔਰ ਡਿਸੇਬਿਲਿਟੀ ਹੈਗੀ ਆ। ਇੱਕ ਦੋ ਚੀਜ਼ਾਂ ਹੋਰ, ਮੈਂ ਆਈ ਇੱਥੋਂ, I am part of organization ਹੈਗੀ ਇੱਥੇ ਕੈਲਗਰੀ ਦੇ ਵਿੱਚ, South Asian Senior Support Society. ਅਸੀਂ ਨਰਸਿੰਗ ਹੋਮਸ ਜਾ ਕੇ ਕੀਰਤਨ ਕਰਾਉਂਦੇ ਹਾਂ, ਐਕਸਰਸਾਈਜ਼ ਪ੍ਰੋਗਰਾਮਸ ਕਰਾਉਂਦੇ ਹਾਂ ਤੇ ਕਮਿਊਨਿਟੀ ਵਿੱਚ ਅਸੀਂ ਹੁਣ ਵਰਕਸ਼ਾਪਸ ਸ਼ੁਰੂ ਕੀਤੀਆਂ ਹਾਂ ਡਾਈਟ, ਨਿਊਟ੍ਰੀਸ਼ਨ, ਫਿਜ਼ੀਕਲ ਐਕਟੀਵਿਟੀ ਵਾਸਤੇ ਲੋਕਾਂ ਨੂੰ ਸਿਖਾਉਣ ਲਈ। ਸਾਡਾ ਨੈਕਸਟ ਇਵੈਂਟ ਹੈਗਾ ਜੂਨ 14th Genesis centre ਤੇ 2 ਵਜੇ। ਇਫ ਲੋਕੀ ਇੰਟਰਸਟਿਡ ਹੈਗੇ ਆ, ਮੈਂ ਬਾਅਦ 'ਚ ਹੋਰ ਇਨਫੋਰਮੇਸ਼ਨ ਵੀ ਦੇ ਸਕਦੀ ਹਾਂ। ਜਿੱਥੇ ਮੈਂ ਕੰਮ ਕਰਦੀ ਹਾਂ, ਯੂਨੀਵਰਸਿਟੀ ਆਫ ਕੈਲਗਰੀ ਦੇ ਵਿੱਚ, ਅਸੀਂ ਇੱਕ ਰਿਸਰਚ ਸਟੱਡੀ ਕਰਦੇ ਹਾਂ, ਇਹਨੂੰ can protect ਕਹਿੰਦੇ ਆ। ਇਫ ਤੁਸੀਂ ਇਹ ਵੈਬਸਾਈਟ ਤੇ ਜਾ ਕੇ ਖੋਲ੍ਹ ਸਕਦੇ ਹੋ, www.can-protect.ca। ਇਹ ਸਾਰੇ 18 ਸਾਲਾਂ ਦੇ ਉੱਪਰ ਅਡਲਟ ਵਾਸਤੇ ਓਪਨ ਆ। ਅਸੀਂ ਇਹਦੇ ਤੋਂ ਪੂਰੀ ਆਨਲਾਈਨ ਸਟੱਡੀ ਤੋਂ ਅਸੀਂ ਕੋਸ਼ਿਸ਼ ਕਰਨੀ ਹੈ ਸਿੱਖਣ ਨੂੰ ਤੁਹਾਡਾ ਡਾਈਟ, ਤੁਹਾਡੀ health ਤੁਹਾਡੇ ਦਿਮਾਗ 'ਤੇ ਕਿਵੇਂ ਅਸਰ ਕਰ ਸਕਦੀ ਆ, ਸੋ ਅਸੀਂ dementia ਬਾਰੇ ਹੋਰ ਸਿੱਖ ਸਕਦੇ ਹਾਂ। ਧੰਨਵਾਦ ਸਾਰਿਆਂ ਦਾ ਤੁਹਾਡੀ ਮੇਰੇ ਆਹ ਲੈਕਚਰ ਵਾਸਤੇ ਸੁਣਨ ਲਈ, ਐਂਡ if ਕਿਸੇ ਕੋਲ ਕੋਈ ਸਵਾਲ ਹੈਗਾ, ਮੈਂ ਤੁਹਾਨੂੰ ਕੋਸ਼ਿਸ਼ ਕਰੂੰਗੀ ਆਨਸਰ ਕਰਨ ਦੀ। Thank you.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ ਇਬਾਦਤ ਕੌਰ, ਸਾਰੀ ਸੰਗਤ ਨੂੰ ਜੋੜਨ ਵਾਸਤੇ ਅਤੇ dementia ਦੀ ਜਾਣਕਾਰੀ ਤੇ ਸਿੱਖਿਆ ਦੇਣ ਵਾਸਤੇ, ਅਤੇ ਸਾਰੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਲਈ ਤੇ ਇਸ ਉਪਰਾਲੇ ਦਾ ਸਾਥ ਦੇਣ ਲਈ। ਅਸੀਂ dementia ਦੀ ਜਾਣਕਾਰੀ ਵਾਸਤੇ ਇੱਥੇ ਪੱਤਰ ਛਪਵਾ ਕੇ ਤਿਆਰ ਕੀਤੇ ਆ, ਤੁਸੀਂ ਜ਼ਰੂਰ ਲੈ ਕੇ ਜਾਣੇ ਸੰਗਤ ਜੀ, ਉਹ ਬਾਹਰ ਪਏ ਆ। ਅਤੇ ਅਗਲਾ ਜਿਹੜਾ ਸਾਡਾ ਲੈਕਚਰ ਹੋਣਾ Punjabi Health Series ਦਾ, ਉਹ ਜੂਨ ਦੇ ਮਹੀਨੇ ਦੇ ਵਿੱਚ ਸ਼ੁੱਕਰਵਾਰ 20 ਜੂਨ ਨੂੰ ਹੋਵੇਗਾ ਸ਼ਾਮ ਦੇ 7 ਵਜੇ। ਇਸ ਵਿੱਚ ਦਾਰੂ ਦੀ ਬਿਮਾਰੀ ਦੀ ਜਾਣਕਾਰੀ ਦੇਣਗੇ, ਸ਼ਰਾਬ ਨੂੰ ਛੱਡਣ ਦੀਆਂ ਨੀਤੀਆਂ ਤੇ ਜੋ ਪਰਿਵਾਰਾਂ ਤੇ ਅਸਰ ਪੈਂਦਾ ਜਦ ਕੋਈ ਪਰਿਵਾਰ ਦਾ ਜੀਅ ਸ਼ਰਾਬ ਦੀ ਦੁਰਵਰਤੋਂ ਕਰਦਾ ਆ ਤੇ ਪਰਿਵਾਰ ਕਿਸ ਤਰ੍ਹਾਂ ਦੇ ਨਾਲ ਇਸ ਦੇ ਨਾਲ ਨਜਿੱਠ ਸਕਦੇ ਆ। ਆਪ ਸਭ ਸੰਗਤ ਨੇ ਇਸੇ ਉਤਸ਼ਾਹ ਨਾਲ ਆ ਕੇ ਹਾਜ਼ਰੀਆਂ ਭਰਨੀਆਂ। ਹੁਣ ਇੱਕ ਬੇਨਤੀ ਕਰਦੇ ਹਾਂ, ਜੇ ਕੋਈ ਤੁਹਾਡਾ ਸਵਾਲ ਹੈਗਾ ਤੁਸੀਂ ਜ਼ਰੂਰ ਪੁੱਛ ਸਕਦੇ ਆ, ਪਰ ਮਹਾਰਾਜ ਦੇ ਦਰਬਾਰ ਦੀ ਮਰਿਆਦਾ ਨੂੰ ਮੁੱਖ ਰੱਖਦਿਆਂ ਹੋਇਆਂ ਕਿਰਪਾ ਕਰਕੇ ਆਪਣੇ ਸਵਾਲ ਲੰਗਰ ਹਾਲ ਵਿੱਚ ਜਾ ਕੇ ਪੁੱਛਣੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।